Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਗਿਆਨੀ ਹਰਬੰਸ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਪਿੰਡ ਭਾਰਾਪੁਰ ਤੋਂ ਤਹਿਸੀਲ ਤੇ ਜ਼ਿਲ੍ਹਾ ਨਵਾਂ ਸ਼ਹਿਰ ਤੇ ਤਹਿਸੀਲ ਬਲਾਚੌਰ ਤੋਂ ਲੈ ਕੇ ਆਏ ਸੀ। ਬਾਪੂ ਜੀ ਜੇਰੇ ਇਲਾਜ ਨੇ, ਸਿਹਤ ਥੋੜ੍ਹੀ ਠੀਕ ਨਹੀਂ ਗੀ, I C U ਦੇ ਵਿੱਚ ਦਾਖਲ ਨੇ ਬਾਪੂ ਜੀ। ਇੱਕ ਤਾਂ ਸਰੀਰ ਬਜ਼ੁਰਗ ਆ, ਚੁਰਾਨਵੇਂ ਸਾਲ ਦੀ ਉਮਰ ਆ ਲਗਭਗ, ਤੇ ਬਾਪੂ ਜੀ ਨੇ ਸਾਡੇ ਦੇਸ਼ ਖਾਤਰ, ਕੌਮ ਖਾਤਰ, ਧਰਮ ਖਾਤਰ, ਇਸ ਪੰਜਾਬ ਖਾਤਰ, ਸਾਡੀ ਖਾਤਰ ਜੇਲ੍ਹਾਂ ਕੱਟੀਆਂ, ਧਰਮ ਯੁੱਧ ਦੇ ਮੋਰਚੇ 'ਚ ਜੇਲ੍ਹਾਂ ਕੱਟੀਆਂ, ਪੰਜਾਬੀ ਬੋਲਦੇ ਸੂਬੇ ਲਈ ਜੇਲ੍ਹਾਂ ਕੱਟੀਆਂ। ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ 'ਤੇ ਅਟੈਕ ਹੋਇਆ, ਉਦੋਂ ਗ੍ਰਿਫਤਾਰੀਆਂ ਦਿੱਤੀਆਂ ਦਿੱਲੀ 'ਚ ਜਾ ਕੇ। ਆਪਦੇ ਪਿੰਡ ਦੇ ਦਸ ਸਾਲ ਸਰਪੰਚ ਰਹੇ ਭਾਰਾਪੁਰ ਦੇ, ਫਿਰ ਮਿਊਨਿਸਪਲ ਕਮੇਟੀ ਦੇ ਚੇਅਰਮੈਨ ਰਹੇ ਬਲਾਚੌਰ ਦੇ, ਫਿਰ ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ ਰਹੇ ਨਵਾਂ ਸ਼ਹਿਰ ਹੁਸ਼ਿਆਰਪੁਰ ਦੇ, ਫਿਰ ਹੋਰ ਬਹੁਤ ਸਾਰੇ ਉੱਚ ਅਹੁਦੇ ਇਹਨਾਂ ਨੇ ਮਾਣੇ। ਫਿਰ ਐਲ I C ਦੇ ਬੜੇ ਪੁਰਾਣੇ ਏਜੰਟ ਸੀਗੇ, ਐਲ I C ਦਾ ਕੰਮ ਕਰਦੇ ਸੀ ਨਾਲ। ਪਰ ਅੱਜ ਬਾਪੂ ਜੀ ਦੀ ਸੇਵਾ ਸਾਨੂੰ ਪਤਾ ਨਹੀਂ ਕਿਹੜੇ ਚੰਗੇ ਕਰਮਾਂ ਦਾ ਫਲ ਦੇ ਰੂਪ 'ਚ ਮਿਲੀ ਆ, ਜੇ ਅਸੀਂ ਬਾਪੂ ਹਰਬੰਸ ਸਿੰਘ ਜੀ, ਗਿਆਨੀ ਹਰਬੰਸ ਸਿੰਘ ਜੀ ਦੀ ਸੇਵਾ ਕਰ ਸਕੀਏ। ਸੱਚੇ ਪਾਤਸ਼ਾਹ ਸਾਨੂੰ ਸਮੱਤ ਬੁੱਧੀ ਬਖਸ਼ਣ। ਸੰਗਤ ਨੂੰ ਵੀ ਬੇਨਤੀ ਹੈ, ਭੈਣਾਂ ਭਰਾਵਾਂ ਨੂੰ ਬੇਨਤੀ ਹੈ, ਅਰਦਾਸ ਕਰਿਓ ਗਿਆਨੀ ਹਰਬੰਸ ਸਿੰਘ ਜੀ ਵਾਸਤੇ, ਗਿਆਨੀ ਜੀ ਤੰਦਰੁਸਤ ਹੋਣ। ਸਾਰਾ ਟਾਈਮ ਗੁਰੂ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ ਜੁੜੇ ਰਹਿੰਦੇ ਨੇ। ਹਸਪਤਾਲ 'ਚ ਹੋਣ ਦੇ ਬਾਵਜੂਦ ਵੀ, ਆਈ ਸੀ ਯੂ ਦੇ ਵਿੱਚ ਹੋਣ ਦੇ ਬਾਵਜੂਦ ਵੀ, ਆਕਸੀਜਨ ਲੱਗੇ ਹੋਣ ਦੇ ਬਾਵਜੂਦ ਵੀ ਜਾਂ ਤਾਂ ਪਾਠ ਕਰਦੇ ਨੇ ਜਾਂ waheguru ਜੀ ਦਾ ਜਾਪ ਕਰਦੇ ਨੇ। ਹਰ ਟਾਈਮ ਸਵਾਸ ਸਵਾਸ ਸਿਮਰਨ ਦੇ ਨਾਲ ਜੁੜਿਆ ਹੋਇਆ। ਤੇ ਐਸੀਆਂ ਉੱਚੀਆਂ ਸੁੱਚੀਆਂ ਰੂਹਾਂ ਦੀ ਸੇਵਾ ਸਾਨੂੰ ਸਾਡੇ ਇਹਨਾਂ ਕਲਯੁਗੀ ਹੱਥਾਂ ਨੂੰ ਮਹਾਰਾਜ ਨੇ ਬਖਸ਼ੀ। ਠੀਕ ਆ, ਬਾਪੂ ਜੀ ਦੇ ਪਰਿਵਾਰ ਦੇ ਵਿੱਚ ਕੋਈ ਬੱਚਾ ਨਹੀਂ ਸੀਗਾ। ਬਾਪੂ ਜੀ ਦੇ ਭ- ਭਤੀਜੇ ਸੀ ਜਿਹੜੇ, ਭਰਾ ਸੀ ਜਾਂ ਹੋਰ, ਉਹਨਾਂ ਦੇ ਕਰਮਾਂ 'ਚ ਸੇਵਾ ਨਹੀਂ ਸੀ, ਪਰ ਸਾਡੇ ਕਰਮਾਂ ਦੇ ਕੋਈ ਐਸੇ ਸੰਬੰਧ ਸੀ, ਅਸੀਂ ਅੱਜ ਪਿਓ ਪੁੱਤ ਬਣ ਕੇ ਇੱਕ ਦੂਜੇ ਦੇ ਨਾਲ ਖੜ੍ਹਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਬਾਪੂ ਜੀ ਦੀ ਅਸੀਂ ਪੁੱਤ ਬਣ ਕੇ ਸੇਵਾ ਕਰ ਸਕੀਏ। ਤੁਸੀਂ ਸਾਰੇ ਅਰਦਾਸ ਕਰਿਓ। ਸਾਡੇ ਡਾਕਟਰ ਸਾਹਿਬ, ਡਾਕਟਰ ਸਾਹਿਬ ਕਿਵੇਂ ਹੁਣ ਕੰਡੀਸ਼ਨ, ਕੀ ਦਿੱਕਤ ਆਈ ਇਹਨਾਂ ਨੂੰ?
ਇਹਨਾਂ ਦੀ ਛਾਤੀ 'ਚ ਪਾਣੀ ਆਇਆ ਜੀ ਦੋਨੋਂ ਸਾਈਡ 'ਤੇ ਤੇ ਇੱਕ ਰਾਈਟ ਸਾਈਡ 'ਤੇ ਛੋਟੀ ਸਿਸਟ ਆਈ ਹੈ, ਜੋ ਕਿ ਉਹ ਦੱਸ ਰਹੇ ਕਿ ਹੋ ਸਕਦਾ ਹੈ ਕੈਂਸਰ ਵਰਗੀ ਕੋਈ ਪ੍ਰੋਬਲਮ ਹੋਵੇ।
ਅੱਛਾ ਜੀ।
ਤਾਂ ਸੈਂਪਲ ਭੇਜਿਆ ਪਾਣੀ, ਉਹਦੀ ਰਿਪੋਰਟ ਆਉਂਦੀ ਹੈ, ਉਸ ਤੋਂ ਬਾਅਦ ਕੁਛ ਆਪਾਂ ਨੂੰ ਅੱਗੇ ਪਤਾ ਲੱਗਦਾ।
ਓਕੇ। ਬਾਪੂ ਜੀ ਦੇ ਛਾਤੀ 'ਚ ਪਾਣੀ ਭਰਿਆ ਹੋਇਆ ਵਾ, ਤੇ ਹੁਣ ਉਹਦੀਆਂ ਰਿਪੋਰਟਾਂ ਟੈਸਟ ਕਰਵਾਏ ਆ ਤੇ ਭੇਜੀਆਂ। ਇੱਕ ਛੋਟੀ ਜਿਹੀ ਰਸੌਲੀ ਸਿਸਟ ਛਾਤੀ ਦੇ ਵਿੱਚ ਬਣੀ ਹੋਈ ਆ, ਉਹਦਾ ਸੈਂਪਲ ਭੇਜਿਆ ਰਿਪੋਰਟ। ਉਹ waheguru ਕਿਰਪਾ ਕਰਨ ਕੋਈ ਨਾਰਮਲ ਰਸੌਲੀ ਹੋਵੇ ਤੇ ਜਿਹੜੀ ਦਵਾਈਆਂ ਦੇ ਨਾਲ ਖੁਰ ਜਾਵੇ ਜਾਂ ਸਰਜਰੀ ਨਾਲ ਨਿਕਲ ਜਾਵੇ ਤੇ ਉਹ ਘਟੀਆ ਨਾਮੁਰਾਦ ਬਿਮਾਰੀ ਦਾ ਨਾਂ ਨਾ ਹੀ ਲੈਣਾ ਪਵੇ, ਉਹ ਨਾ ਹੀ ਹੋਵੇ ਬਾਪੂ ਨੂੰ। ਤੁਸੀਂ ਵੀ ਸਾਰੇ ਅਰਦਾਸ ਕਰਿਓ ਗਿਆਨੀ ਹਰਬੰਸ ਸਿੰਘ ਜੀ ਦੀ ਚੜ੍ਹਦੀ ਕਲਾ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੈਠੋ ਚਾਹ।
ਹਾਂਜੀ ਗਿਆਨੀ ਜੀ।
ਚਾਹ ਚਾਹ ਪਾਣੀ ਛਕੋ।
ਹਾਂ, ਛਕ ਲਿਆ ਚਾਹ ਪਾਣੀ, ਹੁਣੇ ਛਕ ਕੇ ਹਟੇ ਆ। ਤੁਸੀਂ ਠੀਕ ਹੋ?
ਹਾਂ, ਬੜੀ ਕਿਰਪਾ, ਚੜ੍ਹਦੀ ਕਲਾ।
ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਚਾਹੀਦੀ ਹੈ।
ਖਾਲਸਾ ਰਹਿੰਦਾ।
ਅਹ ਖਾਲਸਾ ਰਹਿੰਦਾ ਚੜ੍ਹਦੀ ਕਲਾ 'ਚ ਹਮੇਸ਼ਾ ਹੀ।
ਬਿਲਕੁਲ।
ਆ ਸਿਰ ਤੇ ਹੱਥ ਰੱਖ ਦੋ। ਵਾਹਿਗੁਰੂ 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 ਵਾਹਿਗੁਰੂ।
ਤੁਹਾਡੇ ਪਰਿਵਾਰ ਲਈ ਚੜ੍ਹਦੀ ਕਲਾ ਹੈ। ਹਾਂਜੀ।
ਬਸ ਬਸ ਬਸ,
ਹੋਰ ਸੰਗਤਾਂ ਵੀ ਜਿਹੜੀ ਗੁਰੂ ਦੀ ਸ਼ਰਨ ਆਏ ਆ, ਉਹ ਚੜ੍ਹਦੀ ਕਲਾ ਹੀ ਹੈ।
ਚੜ੍ਹਦੀ ਕਲਾ 'ਚ ਹੀ ਰਹੋ।
ਹਾਂ।
ਧੰਨਵਾਦ।